ਦਾ ਕਰੀ ਗੱਲ ਮੁੰਡੇ ਦੀ।
ਯਾਰਾਂ ਦੇ ਅੱਡੇ ਵੱਲੋਂ ਕਹਿੰਦੇ ਸ਼ੀਲੂ ਦੇ ਤਿੰਨ ਜੱਫਿਆਂ ਦਾ ਇੱਕੀ ਹਜ਼ਾਰ ਇੱਕੀ ਹਜ਼ਾਰ ਦਿੱਤਾ ਜਾਣਾ। ਆਹ ਖੇਡ ਕਬੱਡੀ ਦਾ ਉੱਡਣਾ ਸੱਪ ਸ਼ੀਲੂ, ਉੱਡਣਾ ਸੱਪ ਤੇ ਸ਼ੀਲੂ ਦੇ ਦਰਮਿਆਨ ਖੜਕਾ ਦੜਕਾ ਦਾ ਗੋਰਾ ਕਬੱਡੀ ਕਵਾਰਿਆ ਗੁਰਮੁਖ ਕਰਦੇ ਸਿਫਤ।
ਲਓ ਸਾਹਮਣੇ ਇਧਰ ਸਲੰਬੜ ਬਣਾਉਂਦੀਆਂ ਤੇ ਨਾਲ ਸਾਡਾ ਵੀਰ। ਲਓ ਸਾਹਮਣੇ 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 ਆਹ ਲੱਗਦਾ ਜ਼ੋਰ, ਬੱਲੇ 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 ਤੇਜੀ ਸਰਪੰਚ ਬਣਾਉਂਦੀਆਂ ਦਾ ਬੁਲਟ ਦੀ ਆ ਰੇਡ, ਦੋ ਰੇਡਾਂ ਗਿਆਰਾਂ ਸੌ ਦੀਆਂ ਪੈਣਗੀਆਂ ਰਾਣੇ ਸਰਪੰਚ ਬੱਲੀਓ, ਸਲਾਮਤਪੁਰੀਏ ਬੱਲਿਓ ਪੈਂਦੀ ਰੇਡ ਹੈ। ਲਓ ਸਾਹਮਣੇ ਬੁਲਟ ਬੁੱਕ ਦਾ ਤੁਰਿਆ ਆਉਂਦਾ ਹੈ, ਬੁਲਟ ਬੁੱਕ ਦਾ ਤੁਰਿਆ ਆਉਂਦਾ ਹੈ, ਬੂਰੀਆ ਸੁਰਸੁਰ ਦਾ। ਫਿਰ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਫਰਿਆਦ ਤਿਆਰ ਹੈ, ਕਾਕਾ ਸ਼ਕਰਪੁਰੀਆ ਮਲੂਕ ਤੇ ਸ਼ਰਨਾ ਡੱਗੋ ਰਵਾਣੇ ਦਾ। ਲਓ ਸ਼ਰਨਾ ਤੇ ਬੂਰੀਆ, ਬੂਰੀਆ ਤੇ ਸ਼ਰਨਾ, ਆਓ ਬੱਲੇ ਆਓ ਬੱਲੇ ਆਓ ਬੱਲੇ, ਇਹ ਕਬੱਡੀ ਕਬੱਡੀ, ਆਓ ਸਾਹਮਣੇ
ਤਿੰਨ ਜੱਫੇ ਲਾਉਂਦਾ ਤੇ ਬੱਤੀ ਹਜ਼ਾਰ ਦਿੱਤਾ ਜਾਣਾ। ਆਹ ਜੀਤ ਕੋਟਲੀ ਤੇ ਸ਼ਹਿਜ਼ਾਦ
ਰਵੀ ਹੈ। ਆਹ ਗੋਰਾ ਰਸਾਲੂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪੈਂਦੀ ਰੇਡ ਹੈ, ਵਾਧੇ ਕਦਮ ਨੇ। ਇਹ ਬੱਲੇ ਬੱਲੇ ਏ ਏ ਏ ਏ ਏ ਏ ਏ ਸੁਰਰਾ ਸੁਰਰਾ ਲੱਗੀ ਹੈ, ਰਾਣੇ ਸਰਪੰਚ ਵੱਲੋਂ ਲੱਗੇ ਹੋਏ ਨੇ, ਪੈਂਦੀ ਰੇਡ ਹੈ, ਸ਼ੀਲੂ ਕੋਟਲੀ ਦਾ ਜੀਤ ਹੈ।
ਸਿਰਾ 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 ਸਿਰਾ
ਇਹ ਸਾਹਮਣੇ ਇਹ ਸਾਹਮਣੇ ਇਹ ਬੱਲੇ ਬੱਲੇ ਬੱਲੇ, ਇਹ ਕਬੱਡੀ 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 ਕਬੱਡੀ, ਆਓ ਸਾਹਮਣੇ
ਫਿਰ ਐਲਾਨ ਕਰ ਦਿੱਤਾ ਗਿਆ। ਆਹ ਬੁਰੀਆ ਸ਼ੀਸ਼ਰ ਪਿੰਡ ਵਾਲਾ ਪਹਿਲੇ ਇੰਗਲੈਂਡ ਦੇ ਵਿੱਚ ਚਰਚਾ ਚ ਰਿਹਾ, ਫਿਰ ਕੈਨੇਡਾ 'ਚ ਜਾ ਕੇ ਵੈਨਕੂਵਰ ਕਬੱਡੀ ਕਲੱਬ ਲਈ ਖੇਡਿਆ ਖਿਡਾਰੀ। ਆਹ ਨੌਜਵਾਨ ਬੂਰੀਆ ਸ਼ੀਸ਼ਰ ਪਿੰਡ ਵਾਲਾ, ਪਰ ਡੱਗੋ ਰਮਾਣੇ ਦਾ ਸ਼ਰਾ ਲਾਉਂਦਾ ਹੈ। ਇਹ ਨੌਜਵਾਨ ਦੇ ਪੱਟਾਂ ਦੇ ਦਰਸ਼ਨ ਕਰਕੇ ਐਨ ਭੁੱਖਾਂ ਲੱਥਦੀਆਂ, ਐਨ ਬਾਰਾਂ ਵਜੇ ਹੋਏ ਐ। ਮੁੰਡੇ ਦਾ ਸਰੀਰ ਮੁੜਕੋ ਮੁੜਕੀ ਹੋਇਆ ਪਿਆ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੋਬਰਾਂ ਦਾ। ਆਹ ਕੰਡਾ ਸਿੱਧੀ ਧੂ ਕਾਲਜੇ ਪਾਉਂਦੀ।
ਸਿੱਧੀ ਧੂ ਕਾਲਜੇ ਪਾਉਂਦੀ ਫਰਿਆਦ ਦੇ ਤੇਜੀ ਸਰਪੰਚ ਬਣਾਉਂਦੀਆਂ ਗੇਂਦਾ ਲੰਬੜ ਕਹਿੰਦੇ ਆ ਵੀ ਫਰਿਆਦ ਦੇ ਵੀ ਤਿੰਨ ਜੱਫੇ ਪੰਜ ਹਜ਼ਾਰ ਦੇ, ਟੱਕਰ ਟੱਕਰ ਟੱਕਰ, ਇਹ ਬੱਲੇ ਬੱਲੇ ਸ਼ਹਿਰ ਹਰੇਕ ਜੱਫਾ ਇੱਕੀ ਸੌ ਦਾ, ਹਰੇਕ ਜੱਫਾ ਇੱਕੀ ਸੌ ਦਾ।
ਏ ਏ ਏ ਏ ਹੱਟ ਪਿੱਛੇ ਹੱਟ ਪਿੱਛੇ ਹੱਟ ਪਿੱਛੇ ਹੱਟ ਪਿੱਛੇ
ਆਓ ਸਾਹਮਣੇ ਬੂਰੀਏ ਦੀ ਰੇਡ।
ਹਤਾਇਆ ਹੋਇਆ ਆ ਸ਼ੰਦਰਪਾਲ ਵੱਲੋਂ ਬੂਰੀਏ ਦੀਆਂ ਤਿੰਨ ਰੇਡਾਂ ਤੇ ਪੰਜ ਹਜ਼ਾਰ। ਖੇਡ ਕਬੱਡੀ ਦਾ ਉੱਡਣਾ ਸੱਪ ਸ਼ਹਿਜ਼ਾਦ ਅਲੀ ਕਬੱਡੀ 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 ਆ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ ਕੋਟਲੀ ਪਿੰਡ ਦੇ ਜੀਤ ਨੂੰ ਹਿੱਕ ਦੇ ਵਿੱਚ ਟੱਚ ਕਰਕੇ ਭੱਜ ਤੁਰਿਆ ਕਿ।
ਲਓ ਸਾਹਮਣੇ ਗੋਰਾ ਰਸਾਲੂ ਵਾਲਾ, ਆਓ ਸਾਹਮਣੇ ਵੱਧ ਗਿਆ ਕਬੱਡੀ ਪਾਉਣ ਦੇ ਲਈ ਡੱਗੋ ਵਾਲਿਆ, ਕਾਢੋ ਕਰੰਟ ਗੱਭਰੂਆ। ਲੈ ਵੀ ਫਰਿਆਦ ਡੱਗੋ ਵਾਲਾ, ਗੋਰਾ ਡੱਗੋ ਵਾਲਾ, ਇਹ ਬੱਲੇ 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 ਬੱਲੇ, ਆਓ
ਰੁਪਇਆ ਲੱਗਿਆ ਹੋਇਆ ਹੈ। ਜੇਕਰ ਸ਼ੀਲੂ ਬਾਹੂ ਅਕਬਰਪੁਰ ਅੱਜ ਦੇ ਕੱਪ ਤੇ ਤਿੰਨ ਜੱਫੇ ਲਾਉਂਦਾ ਹੈ ਤੇ ਬਿਆਲੀ ਹਜ਼ਾਰ ਦਿੱਤਾ ਜਾਣਾ ਹੈ। ਆ ਹਰਮਨ ਬੁਲਟ ਤਸਵੀਰ ਤਰਸੇਮ ਭੰਡਾਲ ਦਾ ਪੋਤਰਾ ਕਬੱਡੀ ਪਾ ਰਿਹਾ ਹੈ। ਆਹ ਭੰਡਾਲ ਪਰਿਵਾਰ ਦਾ ਨੌਜਵਾਨ ਜੀ ਤੇ ਕਹਿੰਦੇ ਮਾਮੇ ਦੇ ਬੇਟੇ, ਉਹਨਾਂ ਨੇ ਇੱਕ ਲੱਖ ਰੁਪਇਆ ਪੁੱਜਦਾ ਕੀਤਾ ਹੈ। ਅਸੀਂ ਪਪਰਾਲੇ ਵਾਲੇ ਵੀਰਾਂ ਦਾ ਗੁਰਪ੍ਰੀਤ ਯੂ ਐਸ ਏ ਵੱਲੋਂ ਇਕਵੰਜਾ ਹਜ਼ਾਰ ਦਿੱਤਾ ਗਿਆ। ਆਹ ਨੌਜਵਾਨ ਬੂਰੀਆ ਸ਼ੀਸ਼ਰ ਪਿੰਡ ਵਾਲਾ, ਹਰਿਆਣੇ ਦਾ ਸ਼ੋਰਾ, ਇੰਦਰਪਾਲ ਦਾ ਕਹਿੰਦੇ ਝੰਡਿਆ ਹੋਇਆ ਖਿਡਾਰੀ ਆ ਕਬੱਡੀ ਕਬੱਡੀ ਕਰਦਾ।
ਸਮਾਂ ਦੱਸੂਗਾ। ਸ਼ਾਇਦ ਸ਼ਾਇਦ ਅਲੀ ਦੀ ਰੇਡ ਹੈ। ਲੈ ਵੀ ਹਰਿਆਣੇ ਵਾਲਿਆ ਸ਼ੀਲੂ ਆ, ਦੁਨੀਆ ਟੱਕਰ ਚਾਹੁੰਦੀ ਹੈ, ਦੁਨੀਆ ਟੱਕਰ ਚਾਹੁੰਦੀ ਹੈ। ਬਠਿੰਡੇ ਵਾਲਿਆ ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ। ਇਹ ਸ਼ਾਇਦ ਤੇ ਜੀਤ
ਆਓ ਮਾਰਦਾ।
ਸੈਣੀ ਮਾਜਰੇ ਦੇ ਵਿੱਚ ਕਬੱਡੀ ਦਾ ਸਿਰਾ ਹੋਇਆ ਪਿਆ ਹੈ। ਲਓ ਸਾਹਮਣੇ ਤੇਜੀ ਸਰਪੰਚ ਸਾਡਾ ਵੀਰ ਹੈ, ਜਿੰਦੇ ਲੰਬੜਦਾਰ ਦਾ ਧੰਨਵਾਦ ਹੈ। ਗੋਰਾ ਰਸਾਲੂ ਵਾਲਾ, ਗੋਰਾ ਰਸਾਲੂ ਵਾਲਾ ਸ਼ਕਰਪੁਰੀਆ, ਫਰਿਆਦ ਅਲੀ ਅੱਲਾਹੂ ਦਾ ਬਾਜਾ। ਲਓ ਸਿਰਾ ਹੋਣਾ। ਰਾਣਾ ਸਰਪੰਚ ਕਹਿੰਦਾ ਬੁਲਟ ਦੀਆਂ ਦੋ ਗਿਆਰਾਂ ਸੌ ਦੀਆਂ, ਗਿਆਰਾਂ ਸੌ ਦੀਆਂ ਹੋਣਗੀਆਂ। ਸ਼ੀਲੂ ਬੁਲਟ ਲਓ ਸਾਹਮਣੇ। ਲੈ ਵੀ ਬੂਟੇ ਵਾਲਿਆ ਆ ਜਾ ਮੈਂ
ਸਾਡਾ ਵੀਰ ਦੀਪ ਤੀੜਾ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸ਼ਕਰਪੁਰੀਆ ਨੌਜਵਾਨ ਮੈਦਾਨ ਦੇ ਵਿੱਚ ਇਸ ਵੇ ਚੜ੍ਹਦੀ ਬਰੇਸਾ ਤੇ ਮੁੱਛ ਫੁੱਟ ਗੱਭਰੂ। ਆਓ ਨੌਜਵਾਨ ਕਬੱਡੀ ਪਾ ਰਿਹਾ ਹੈ, ਬੂਰੀਆ ਸ਼ੀਸ਼ਰ ਵਾਲਾ। ਫਰਿਆਦ, ਫਰਿਆਦ, ਫਰਿਆਦ।
ਟੱਕਰ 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 ਮੇਰੇ।